ਜਿਹੜੀਆਂ ਮਾਡਰਨ ਪੇਂਡੂ ਮਿੰਨੀ ਓਲੰਪਿਕ ਜਰਖੜ ਖੇਡਾਂ ਨੇ, ਇਸ ਬਾਰੇ ਦਸ ਅਤੇ ਗਿਆਰਾਂ ਫਰਵਰੀ ਨੂੰ ਹੋ ਰਹੀਆਂ ਨੇ। ਵੈਸੇ ਅਸੀਂ ਨੌਂ ਫਰਵਰੀ ਨੂੰ ਵੀ ਮੈਚ ਕਰਾਵਾਂਗੇ, ਪਰ ਜਿਹੜੀ ਇਹਨਾਂ ਦੀ ਓਪਨਿੰਗ ਆ, ਇਨੋਗਰੇਟ ਹੈਗਾ, ਉਹ ਦਸ ਫਰਵਰੀ ਨੂੰ ਹੋਵੇਗਾ ਔਰ ਗਿਆਰਾਂ ਫਰਵਰੀ ਨੂੰ ਫਾਈਨਲ ਕਲੋਜ਼ਿੰਗ ਹੋਊਗੀ। ਇਸ ਵਾਰ ਇਹਨਾਂ ਖੇਡਾਂ ਦੀ ਜਿਹੜੀ ਵੱਖਰੀ ਅਹਿਮੀਅਤ ਇਹ ਹੋਊ ਵੀ ਅਸੀਂ ਜ਼ਿਆਦਾਤਰ ਹੁਣ ਇਹਨਾਂ ਖੇਡਾਂ ਨਾਲ ਸਕੂਲੀ ਪੱਧਰ ਦੀਆਂ ਖੇਡਾਂ ਨੂੰ ਜੋੜਨਾ। ਅਗਲੇ ਵਾਰ ਤੋਂ ਅਸੀਂ ਇਹ ਖੇਡਾਂ ਦਸੰਬਰ ਦੇ ਵਿੱਚ ਕਰਵਾ ਲਿਆ ਕਰਨੀਆਂ ਨੇ ਔਰ ਦਸੰਬਰ ਦੇ ਵਿੱਚ ਜਿੰਨੀਆਂ ਵੀ ਸਕੂਲਾਂ ਦੀਆਂ ਖੇਡਾਂ ਨੇ, ਵੱਧ ਤੋਂ ਵੱਧ ਜਿਹੜੇ ਸਕੂਲਾਂ ਦੇ ਪਲੇਅਰ ਨੇ ਜਾਂ ਕਾਲਜ ਲੈਵਲ ਦੇ ਪਲੇਅਰ ਨੇ, ਉਹਨਾਂ ਨੂੰ ਜੋੜਾਂਗੇ, ਕਿਉਂਕਿ ਵੱਡੇ ਇਵੈਂਟ ਕਰਾਉਣ ਦੀ ਬਹੁਤੀ ਲੋੜ ਨਹੀਂ ਹੈਗੀ। ਮੇਰਾ ਖਿਆਲ ਆ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੇ ਵਿੱਚ ਸਪੋਰਟਸ ਕਲਚਰ ਪੈਦਾ ਕਰਨਾ, ਤਾਂ ਸਕੂਲਾਂ ਦੀਆਂ ਸਪੋਰਟਸ ਨੂੰ ਪ੍ਰਫੁੱਲਤ ਕਰਨ ਦਾ ਫਾਇਦਾ ਵਾ। ਅਤੇ ਇਸ ਵਾਰ ਮੌਸਮ ਬੜਾ, ਠੰਡ ਬਹੁਤ ਸੀਗੀ। ਪਹਿਲਾਂ ਉੱਨੀ ਵੀਹ ਇੱਕੀ ਨੂੰ ਰੱਖੀਆਂ ਸੀਗੀਆਂ, ਪਰ ਠੰਡ ਜ਼ਿਆਦਾ ਹੋਣ ਕਰਕੇ ਫਿਰ ਸਾਨੂੰ ਇਹ ਪੋਸਟਪੋਨ ਕਰਨੀਆਂ ਪਈਆਂ ਅਤੇ ਹੁਣ ਅਸੀਂ ਇਹ ਦੋ ਰੋਜ਼ਾ ਦਸ ਅਤੇ ਗਿਆਰਾਂ ਫਰਵਰੀ ਨੂੰ ਕਰਾਵਾਂਗੇ, ਜਿਹਦੇ ਵਿੱਚ ਸਾਡੇ ਜਿੰਨੇ ਇਲਾਕੇ ਦੇ ਸਕੂਲ ਨੇ, ਉਹ ਵੱਖ ਵੱਖ ਟੀਮਾਂ ਦਾ ਮਾਰਚ ਪਾਸਟ ਹੋਏਗਾ, ਓਪਨਿੰਗ ਮਾਰਚ ਅਤੇ ਓਪਨਿੰਗ 'ਤੇ, ਔਰ ਫਿਰ ਉਹਨਾਂ ਦਾ ਕੰਪੀਟੀਸ਼ਨ ਜਿਹੜਾ ਟਗ ਆਫ ਵਾਰ ਆ, ਵਾਲੀਬਾਲ ਆ ਅਤੇ ਨੈਸ਼ਨਲ ਸਟਾਈਲ ਕਬੱਡੀ ਆ ਅਤੇ ਇਸ ਤੋਂ ਇਲਾਵਾ ਕੁਸ਼ਤੀਆਂ ਨੇ, ਅਤੇ ਫਿਰ ਹਾਕੀ ਦਾ ਇੱਕ ਵੱਡੇ ਪੱਧਰ ਦਾ ਸਾਡਾ ਇਵੈਂਟ ਹੋਏਗਾ, ਜਿਹਦੇ ਵਿੱਚ ਸੀਨੀਅਰ ਲੈਵਲ ਦੀਆਂ ਟੀਮਾਂ ਖੇਡਣਗੀਆਂ, ਕੁੜੀਆਂ ਦੀਆਂ ਇੰਡੀਆ ਲੈਵਲ ਦੀਆਂ ਟੀਮਾਂ ਖੇਡਣਗੀਆਂ, ਅੰਡਰ ਫਿਫਟੀਨ ਹਾਕੀ ਦੇ ਮੁਕਾਬਲੇ ਹੋਣਗੇ ਅਤੇ ਇਹ ਕਬੱਡੀ ਕਿਉਂਕਿ ਸਾਡੇ ਮੇਨ ਅਟਰੈਕਟਿਵ ਹੁੰਦੀ ਆ। ਅਤੇ ਅਸੀਂ ਪੰਜ ਪਰਸਨੈਲਿਟੀਜ਼ ਨੂੰ ਓਨਰ ਕਰਾਂਗੇ। ਇਸ ਵਾਰ ਅਸੀਂ ਇੱਕ ਜਿਹੜੇ ਸਾਡੇ ਮਹਿਰੂਮ ਬੜੇ ਸੀਨੀਅਰ ਕਬੱਡੀ ਦੇ ਰਹਿਬਰ ਦੇਵੀ ਦਿਆਲ ਜੀ, ਜਿਨ੍ਹਾਂ ਦੀ ਆ ਸੋਲਾਂ ਜਨਵਰੀ ਨੂੰ ਡੈਥ ਹੋ ਗਈ ਆ, ਉਹਨਾਂ ਦੇ ਨਾਂ 'ਤੇ ਅਸੀਂ ਅਵਾਰਡ ਸ਼ੁਰੂ ਕਰਨ ਦਾ ਫੈਸਲਾ ਕੀਤਾ ਅਤੇ ਜਿਹੜਾ ਵੀ ਕੋਈ ਜਿਹੜੀ ਪੁਰਾਣਾ ਐਕਸ ਵੈਟਰਨਸ ਪਲੇਅਰ ਆ ਅਤੇ ਉਹਨੂੰ ਅਸੀਂ ਇਕਵੰਜਾ ਹਜ਼ਾਰ ਰੁਪਏ ਨਾਲ ਸਨਮਾਨਿਤ ਕਰਨ ਦਾ ਫੈਸਲਾ ਕੀਤਾ ਹਰ ਸਾਲ ਦੇ ਵਿੱਚ। ਅਤੇ ਐਨ ਆਰ I ਵੀਰ ਸਾਡੇ ਜਿੰਨੇ ਹੈਗੇ ਆ, ਮੋਨਾ ਜੋਧਾ, ਸਾਬੀ ਕੂਨਰ ਅਤੇ ਸਾਡੀ ਜਿਹੜੀ ਬਾਡੀ ਆ ਸੰਸਥਾ, ਨਰਿੰਦਰਪਾਲ ਸਿੱਧੂ ਹੈ, ਹਰਕਮਲ, ਜਿੰਨੇ ਵੀ ਸਾਡੇ, ਮੈਂ ਬਹੁਤ ਲੰਬੀ ਲਿਸਟ ਹੈਗੀ ਆ, ਉਹ ਸਾਰੇ ਬੜਾ ਵਧੀਆ ਆਪਦਾ ਤਨ ਮਨ ਧਨ ਦੇ ਨਾਲ ਇਹਨਾਂ ਨੂੰ ਸਹਿਯੋਗ ਦੇ ਰਹੇ ਨੇ। ਔਰ ਵੱਖ ਵੱਖ ਸਾਡੇ ਜਿਹੜੇ ਹੈਗੇ ਆ ਇਹ ਕੱਪ ਹੋਣੇ ਨੇ, ਪੰਜ ਪਰਸਨੈਲਿਟੀ ਦਾ ਓਨਰ ਹੋਣਾ ਵਾ ਔਰ ਆਖਰੀ ਦਿਨ ਹਰਜੀਤ ਹਰਮਨ ਦਾ ਅਸੀਂ ਅਖਾੜਾ ਲਾਉਣਾ। ਔਰ ਅਸੀਂ ਇੱਕ ਹੋਰ ਕਰ ਰਹੇ ਹਾਂ ਵੀ ਖੇਡਾਂ ਨੂੰ ਲੰਬਾ ਨਹੀਂ ਲੱਗ ਜਾਣਾ, ਜਿਵੇਂ ਰਾਤ ਗਿਆਰਾਂ ਗਿਆਰਾਂ ਵਜੇ ਤੱਕ ਮੈਚ ਹੋਈ ਜਾਂਦੇ ਆ। ਅਸੀਂ ਸਹੀ ਮੈਕਸੀਮਮ ਇਹਨਾਂ ਨੂੰ ਮੇਰਾ ਖਿਆਲ ਆ ਵੀ ਪੰਜ ਕੁ ਵਜੇ ਤੱਕ ਕੰਪੀਟੀਸ਼ਨ ਸਾਰੇ ਸਮਾਪਤ ਕਰ ਦੇਣੇ ਆ ਅਤੇ ਉਸ ਤੋਂ ਬਾਅਦ ਘੰਟਾ ਡੇਢ ਘੰਟੇ ਦਾ।
ਕਿਹੜੀ ਕਿਹੜੀ ਹੋ ਰਹੀ ਹੈ ਜੀ ਇੱਥੇ?
ਇਹਦੇ ਵਿੱਚ hockey men, women and boys, ਫਿਰ ਕਬੱਡੀ ਅਤੇ ਉਸ ਤੋਂ ਇਲਾਵਾ ਕੁਸ਼ਤੀਆਂ, ਫਿਰ ਵਾਲੀਬਾਲ, ਫਿਰ ਐਥਲੈਟਿਕਸ ਫਿਰ ਕਬੱਡੀ ਨੈਸ਼ਨਲ ਸਟੇਜ, ਸਕੂਲਾਂ ਦੀਆਂ ਖੇਡਾਂ ਨੇ ਬਹੁਤੀ ਕਰ ਕਰ
ਤੇ ਪੰਜਾਬ ਵਾਸੀਆਂ ਨੂੰ ਕੀ ਕਹੋਗੇ ਇਸ ਬਾਰੇ?
ਪੰਜਾਬ ਵਾਸੀਆਂ ਨੂੰ ਮੈਂ ਇਹ ਕਹਿਣਾ ਵੀ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਵਾ, ਪੰਜਾਬ ਦੇ ਵਿੱਚ ਖੇਡ ਸੱਭਿਆਚਾਰ ਨੂੰ ਪ੍ਰਫੁੱਲਤ ਕਰਨਾ, ਤਾਂ ਜਿਹੜੀ ਓਲੰਪਿਕ ਲੈਵਲ ਦੀਆਂ ਖੇਡਾਂ ਨੇ ਉਹਨਾਂ ਨੂੰ ਜ਼ਿਆਦਾ ਉਤਸ਼ਾਹਿਤ ਕਰੋ ਸਭ ਤੋਂ ਵੱਧ ਤੋਂ ਵੱਧ, ਅਤੇ ਨਾ ਕਿ ਕੋਈ ਇੱਦਾਂ ਦੀਆਂ ਗੇਮਾਂ ਕਰੋ ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਕੋਈ ਮੀਨਿੰਗ ਨਹੀਂ, ਐਵੇਂ ਵੱਡੇ ਵੱਡੇ ਇਕੱਠ ਕਰ ਲਓ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਠੀਕ ਹੈ, ਮੈਂ ਕਿਸੇ ਗੇਮ ਦਾ ਨਾਂ ਨਹੀਂ ਲੈਂਦਾ ਹੈਗਾ। ਜਿਹੜੀਆਂ ਖੇਡਾਂ ਓਲੰਪਿਕ ਖੇਡੀਆਂ ਜਾਂਦੀਆਂ ਨੇ ਉਹੀ ਖੇਡਾਂ ਜੇ ਅਗਰ ਖੇਡੀਆਂ ਜਾਣ, ਉਹਨਾਂ ਵੱਲ ਹੀ ਧਿਆਨ ਦਿੱਤਾ ਜਾਵੇ। ਸਰਕਾਰ ਨੂੰ ਵੀ ਮੈਂ ਕਹਿਣਾ ਵਾ, ਉਹ ਚਾਹੇ ਤੀਹ ਪੈਂਤੀ ਖੇਡਾਂ ਦੀ ਬਜਾਏ ਪੰਜ ਦਸ ਖੇਡਾਂ ਨੂੰ ਵੀ ਅਡੋਪਟ ਕਰੇ, ਉਹਨਾਂ 'ਤੇ ਜ਼ੋਰ ਦੇਵੇ। ਔਰ ਜਰਖੜ ਇਹਨਾਂ ਲਈ ਇੱਕ ਬਹੁਤ ਵੱਡੀ ਐਗਜ਼ਾਮਪਲ ਬਣ ਚੁੱਕਿਆ ਵਾ ਵੀ ਜਰਖੜ ਦੇ ਵਿੱਚ ਸਿਰਫ ਓਲੰਪਿਕ ਲੈਵਲ ਦੀਆਂ ਖੇਡਾਂ ਨੂੰ ਹੀ ਉਤਸ਼ਾਹਿਤ ਕੀਤਾ ਜਾਂਦਾ।